ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sony Talwara. ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਗਰਮੀ ਬਾਰੇ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਇਹ ਗਰਮੀ ਜ਼ਿਆਦਾ ਕਿਉਂ ਹੋ ਰਹੀ ਹੈ? ਕਿਉਂਕਿ ਗਰਮੀ ਪਹਿਲਾਂ ਵੀ ਹੁੰਦੀ ਸੀ, ਪਰ ਹੁਣ ਜ਼ਿਆਦਾ ਕਿਉਂ ਹੋ ਰਹੀ ਹੈ? ਇਹਦਾ ਕਾਰਨ ਕੀ ਹੈ? ਇਹਦਾ ਸਾਰਾ ਕਾਰਨ ਆਪਾਂ ਜੀ, ਕਿਉਂਕਿ ਆਪਾਂ ਕਿਸੇ ਚੀਜ਼ ਬਾਰੇ ਵੀ ਨਹੀਂ ਦੇਖ ਰਹੇ, ਆਪਾਂ ਆਪਣੇ ਬੱਚਿਆਂ ਬਾਰੇ ਵੀ ਨਹੀਂ ਦੇਖ ਰਹੇ, ਕਿਉਂਕਿ ਇਹ ਗਰਮੀ ਜੋ ਅੱਜ ਹੈ, ਇਹ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ ਬਹੁਤ ਨੁਕਸਾਨ ਪਹੁੰਚਾਊਗੀ। ਉਹ ਕਿਵੇਂ? ਕਿਉਂਕਿ ਆਪਾਂ ਕੀ ਕਰ ਰਹੇ ਹਾਂ? ਪੌਦੇ ਕੱਟ ਰਹੇ ਹਾਂ, ਪੌਦੇ ਕੋਈ ਨਹੀਂ ਲਗਾ ਰਿਹਾ, ਦਿਨੋਂ ਦਿਨ ਕੱਟ ਰਹੇ ਨੇ, ਘਟਦੇ ਜਾ ਰਹੇ ਨੇ। ਉਸ ਤੋਂ ਬਾਅਦ ਦੂਸਰਾ ਕਾਰਨ ਇੱਕ, ਆਪਾਂ ਲਗਾਤਾਰ ਹਰ ਕੋਈ ਐ ਲਾ ਲਓ, ਪਹਿਲਾਂ ਪੱਖੇ ਹੁੰਦੇ ਤੇ ਪੱਖੇ ਚੱਲਦੇ ਤੇ, ਫਿਰ ਕੂਲਰ ਹੁੰਦੇ ਤੇ ਕੂਲਰ ਚੱਲਦੇ ਤੇ, ਹੁਣ ਕੂਲਰਾਂ ਨੂੰ ਵੀ ਛੱਡਤਾ। ਇਹ ਆਪਾਂ ਨੂੰ ਗਰਮੀ ਤਾਂ ਨਹੀਂ ਮਹਿਸੂਸ ਕਰਾਉਂਦੇ ਤੇ। ਹੁਣ ਹਰ ਕੋਈ AC ਇੰਨਾ ਸੋਹਲ ਹੋ ਚੁੱਕਿਆ ਹੈ ਕਿ ਹਰ ਕੋਈ AC ਲਾਉਣ ਨੂੰ ਤਿਆਰ ਹੋ ਰਿਹਾ, ਮਜਬੂਰ ਹੋ ਰਿਹਾ। ਕੋਈ ਚਾਹੇ ਕਿਸ਼ਤਾਂ ਤੇ ਲੈ ਕੇ ਲਾਵੇ, ਚਾਹੇ ਕੋਈ ਕਿਵੇਂ ਵੀ ਲਾਵੇ, ਮਤਲਬ ਹਰ ਕੋਈ AC ਲਾਉਣ ਨੂੰ ਤਿਆਰ ਹੈ ਕਿ ਬਸ ਸੋਹਲ ਹੋ ਜਾਈਏ। ਇੰਨੇ ਜ਼ਿਆਦਾ ਸੋਹਲ ਹੋਣ ਲੱਗ ਗਏ ਕਿ ਅੱਗੇ ਬੱਚਿਆਂ ਦਾ ਭਵਿੱਖ ਬਹੁਤ ਖਰਾਬ ਹੋ ਜੂਗਾ ਇਹਦੇ ਨਾਲ। ਕਿਉਂਕਿ ਸੋਹਲ ਹੋਣ ਦਾ ਕਾਰਨ ਮੇਨ, ਕਿਉਂਕਿ AC ਲਾ ਕੇ ਅੰਦਰ ਤਾਂ ਜੋ ਠੰਡ ਮਹਿਸੂਸ ਹੁੰਦੀ ਹੈ, ਠੀਕ ਹੈ, ਇੱਕ ਤਾਂ ਆਪਣਾ ਸਰੀਰ ਬੇਕਾਰ ਹੁੰਦਾ ਉਹਦੇ ਕਾਰਨ, ਦੂਸਰਾ ਉਹਨਾਂ ਦੇ ਕਾਰਨ ਬਾਹਰ ਬਹੁਤ ਜ਼ਿਆਦਾ ਗਰਮੀ ਫੈਲਦੀ ਹੈ। ਬਾਹਰ ਇੰਨੀ ਜ਼ਿਆਦਾ ਗਰਮੀ ਫੈਲਦੀ ਹੈ ਕਿ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਇੰਨੀ ਗਰਮੀ ਕਿਉਂ ਵਧਣ ਲੱਗ ਗਈ। ਗਰਮੀ ਪਹਿਲਾਂ ਵੀ ਹੁੰਦੀ ਸੀ, ਪਰ ਹੁਣ ਇਹ ਗਰਮੀ ਜ਼ਿਆਦਾ ਕਿਉਂ ਹੁੰਦੀ ਹੈ? ਕਿਉਂਕਿ AC ਇੰਨੇ ਜ਼ਿਆਦਾ ਹੋ ਗਏ। ਤੁਸੀਂ ਸ਼ਹਿਰਾਂ 'ਚ ਜਾ ਕੇ ਦੇਖੋਗੇ, ਪਿੰਡਾਂ 'ਚ ਤਾਂ ਨਾਰਮਲ ਲਗਭਗ ਘੱਟ ਨੇ, ਸ਼ਹਿਰਾਂ 'ਚ ਤਾਂ ਇਹ ਲਾ ਲਓ ਵੀ ਹਰ ਜਗ੍ਹਾ ਤੁਹਾਨੂੰ AC ਹੀ AC ਮਿਲਣਗੇ। ਤਾਂ ਕਰਕੇ ਸ਼ਹਿਰਾਂ 'ਚ ਗਰਮੀ ਦਾ ਮਾਹੌਲ ਜ਼ਿਆਦਾ ਹੈ, ਤਾਂ ਹੀ ਜ਼ਿਆਦਾ ਗਰਮੀ ਹੁੰਦੀ ਹੈ। ਹੁਣ ਲਾ ਲਓ ਜਿਹੜਾ ਆਪਣੇ 45 ਡਿਗਰੀ ਤੇ ਤਾਪਮਾਨ ਚੱਲ ਰਿਹਾ, ਅਗਰ ਇਹੀ ਕੰਮ ਰਿਹਾ ਤਾਂ ਆਉਣ ਵਾਲੇ ਸਾਲਾਂ 'ਚ ਇਹ ਤਾਪਮਾਨ ਕਿਹੜੀ ਡਿਗਰੀ ਤੇ ਜਾਊਗਾ, ਇਹ ਤੁਸੀਂ ਆਈਡੀਆ ਲਾ ਸਕਦੇ ਹੋ। ਇਸ ਤੋਂ ਪਤਾ ਲੱਗਦਾ ਹੈ ਕਿ ਅੱਗੇ ਦੇ ਸਾਲਾਂ 'ਚ ਗਰਮੀ ਕਿੰਨੀ ਜ਼ਿਆਦਾ ਪੈਣੀ ਹੈ, ਕਿਉਂਕਿ ਗਰਮੀ ਨੇ ਘਟਣਾ ਨਹੀਂ, ਕਿਉਂਕਿ ਨਾ ਹੀ ਤਾਂ ਦਰਖਤ ਲੱਗ ਰਹੇ ਨੇ, ਕੱਟੇ ਜਾ ਰਹੇ ਨੇ ਦਿਨੋਂ ਦਿਨ। ਇਸ ਵੱਲ ਕਿਸੇ ਦਾ ਧਿਆਨ ਨਹੀਂ। ਅਗਰ ਆਪਾਂ ਨੇ ਆਪਣੇ ਹਿੰਦੁਸਤਾਨ 'ਚ ਲਗਾ ਲਓ ਵੀ ਆਪਾਂ ਗਰਮੀ ਤੋਂ ਰਾਹਤ ਪਾਣੀ ਹੈ, ਤਾਂ ਆਪਾਂ ਨੂੰ ਹਰ ਇੱਕ ਨੂੰ ਇਹ ਜ਼ਰੂਰੀ ਕਰਨਾ ਚਾਹੀਦਾ ਹੈ ਕਿ ਹਰ ਇੱਕ ਨੂੰ ਆਪਾਂ ਨੂੰ ਇੱਕ ਇੱਕ ਪੌਦਾ ਵੀ ਲਾਈਏ ਤਾਂ ਲਾ ਲਓ ਕਿੰਨੇ ਪੌਦੇ ਲੱਗਣਗੇ ਜੇ ਹਰ ਕੋਈ ਇੱਕ ਪੌਦਾ ਲਾਵੇ। ਅਗਰ ਇਹ ਕੰਮ ਸਾਰੇ ਕਰਨ ਲੱਗੇ, ਪੌਦੇ ਲਾਉਣ ਲੱਗੇ, ਤਾਂ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣੇਗਾ ਤੇ ਅੱਗੇ ਗਰਮੀ ਤੋਂ ਬਚੇ ਰਹਿਣਗੇ। ਅਗਰ ਇਸ ਤਰ੍ਹਾਂ ਹੀ ਪੌਦਿਆਂ ਨੂੰ ਕੱਟਦੇ ਰਹੇ, AC ਲੱਗਦੇ ਰਹੇ, ਤਾਂ ਆਉਣ ਵਾਲਾ ਟਾਈਮ ਬਹੁਤ ਨੁਕਸਾਨਦਾਇਕ ਹੋਊਗਾ। ਕਿਉਂਕਿ ਹੁਣ ਇਹ ਗੱਲ ਬਹੁਤ ਨੂੰ ਤਾਂ ਬੁਰੀ ਵੀ ਲੱਗੂਗੀ, ਕਮੈਂਟਾਂ 'ਚ ਵੀ ਬਹੁਤ ਗਲਤ ਸਮਝਣਗੇ, ਪਰ ਇਹ ਚੀਜ਼ ਨੂੰ ਦਿਮਾਗ 'ਚ ਚੰਗੀ ਤਰ੍ਹਾਂ ਸੋਚਣਾ ਕਿ ਅੱਜ ਦੀ ਗਰਮੀ ਦਾ ਤਾਪਮਾਨ ਦੇਖੋ, ਆਉਣ ਵਾਲੇ ਟਾਈਮ 'ਚ ਇਹ ਤਾਪਮਾਨ ਕਿਹੜੀ ਜਗ੍ਹਾ ਤੇ ਪਹੁੰਚਣ ਵਾਲਾ ਹੈ, ਕਿਉਂਕਿ ਅੱਗੇ AC ਵੱਧ ਰਹੇ ਨੇ, ਘਟ ਨਹੀਂ ਰਹੇ, ਤੇ ਪੌਦੇ ਵੀ ਘਟ ਰਹੇ ਨੇ ਲਗਾਤਾਰ। AC ਵੱਧ ਰਹੇ ਨੇ, ਪੌਦੇ ਘਟ ਰਹੇ ਨੇ। ਹੁਣ ਤੁਸੀਂ ਆਪੇ ਲਾ ਲਓ ਵੀ ਅਗਲੇ ਸਾਲਾਂ 'ਚ ਗਰਮੀ ਵਧਣੀ ਹੈ ਜਾਂ ਘਟਣੀ ਹੈ। ਅਗਰ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਪੌਦੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਣੇ ਨੇ, ਤਾਂ ਇਹ ਜ਼ਰੂਰ ਮੁੱਦਾ ਉਠਾਓ ਕਿ ਹਰ ਕੋਈ ਇੱਕ ਪੌਦਾ ਜ਼ਰੂਰ ਲਾਵੇ। ਅਗਰ ਇਸ ਤਰ੍ਹਾਂ ਹੀ ਆਪਾਂ ਪੌਦੇ ਲਗਾਤਾਰ ਲਾਵਾਂਗੇ ਤਾਂ ਗਰਮੀ ਤੋਂ ਰਾਹਤ ਪਾ ਸਕਦੇ ਹਾਂ। ਅਗਰ ਇਸੇ ਤਰ੍ਹਾਂ ਸਿਸਟਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਾਲਾਂ 'ਚ ਲਾ ਲਓ ਕਿ ਗਰਮੀ ਦਾ 45 ਡਿਗਰੀ ਤੋਂ ਕਿਹੜੀ ਡਿਗਰੀ ਤੇ ਪਹੁੰਚਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗੂਗਾ। ਤੇ ਲਗਾਤਾਰ ਜਿਹੜੇ AC ਵੱਧ ਰਹੇ ਨੇ, ਮੇਨ ਇਹੀ ਕਾਰਨ ਹੈ ਕਿ ਜੋ ਇਹ ਗਰਮੀ ਦਾ ਸਰਕਲ ਵੱਧ ਰਿਹਾ ਹੈ। ਬਹੁਤ ਜਗ੍ਹਾ ਤਾਂ ਤੁਸੀਂ ਨੇ ਹੁਣ ਖਬਰਾਂ ਵੀ ਸੁਣੀਆਂ ਹੋਣੀਆਂ ਕਿ ਫਲਾਣੀ ਜਗ੍ਹਾ AC ਫਟ ਗਿਆ, ਫਲਾਣੀ ਜਗ੍ਹਾ ਆਹ ਹੋ ਗਿਆ। ਕਿਉਂ ਫਟ ਰਹੇ ਨੇ? ਏਸੀਆਂ ਦੀ ਵੀ ਲਿਮਟ ਖਤਮ ਹੁੰਦੀ ਜਾਂਦੀ ਹੈ, ਕਿਉਂਕਿ ਕੀ ਕਰਦੇ ਨੇ, ਸਰੀਰ ਇੰਨੇ ਸੋਹਲ ਬਣਾ ਲਏ ਨੇ ਕਿ 16 ਟੈਂਪਰੇਚਰ ਤੋਂ ਕੋਈ ਵੀ ਜ਼ਿਆਦਾ ਨਹੀਂ ਰੱਖ ਰਿਹਾ, ਹਰ ਕੋਈ 16 ਟੈਂਪਰੇਚਰ ਤੇ ਜਾ ਕੇ AC ਨੂੰ ਚਲਾ ਰਿਹਾ। ਜਿੱਥੇ ਤੱਕ ਹੋ ਸਕੇ AC ਲਾਣ ਤੱਕ ਨਾ ਹੀ ਸੋਚੋ, ਪੇੜ ਪੌਦੇ ਲਾਣ ਤੱਕ ਸੋਚੋ। ਪੇੜ ਪੌਦੇ ਇੰਨੇ ਜ਼ਿਆਦਾ ਲਾ ਦਿਓ ਕਿ AC ਲਾਣ ਦੀ ਜ਼ਰੂਰਤ ਪਵੇ ਤੇ ਇਹ ਤਾਪਮਾਨ ਜੋ 45 ਡਿਗਰੀ ਤੇ ਪਹੁੰਚਿਆ, ਇਹ ਆਪਣੇ ਆਪ ਨੀਚੇ 35 ਤੇ, 30 ਤੇ ਆਪਣੇ ਆਪ ਆ ਜੇ। ਬਹੁਤ ਦੇਸ਼ਾਂ 'ਚ ਲਾ ਲਓ ਇਹ ਤਾਪਮਾਨ ਬਹੁਤ ਨੀਚੇ ਹੈ, ਪਰ ਆਪਣੇ ਕਿਉਂ ਜ਼ਿਆਦਾ ਹੈ? ਆਪਣੇ ਇਹੀ ਕਾਰਨ ਹੈ ਕਿ ਪੌਦਿਆਂ ਨੂੰ ਲਗਾਤਾਰ ਕੱਟ ਰਹੇ ਨੇ ਤੇ AC ਲਗਾਤਾਰ ਲੱਗ ਰਹੇ ਨੇ। ਇਹੀ ਕਾਰਨ ਹੈ ਕਿ ਜਿਸ ਦੇ ਕਾਰਨ ਆਪਣੇ ਗਰਮੀ ਜ਼ਿਆਦਾ ਫੈਲ ਰਹੀ ਹੈ। ਹਾਂਜੀ, ਜੇ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਹਰ ਇੱਕ ਤੱਕ ਪਹੁੰਚ ਸਕੇ ਤੇ ਹਰ ਇੱਕ ਨੂੰ ਪਤਾ ਲੱਗ ਸਕੇ। ਓਕੇ ਜੀ, ਬਾਏ ਜੀ, ਧੰਨਵਾਦ ਜੀ।